ਦੇਣ ਤੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਇੱਕੀ ਦਸੰਬਰ ਨੂੰ SKM ਦੀ ਮੀਟਿੰਗ ਹੋਈ ਸੀ। ਛੇ ਮੈਂਬਰੀ ਤਾਲਮੇਲ ਕਮੇਟੀ ਤੇ ਦੋਹਾਂ ਫੋਰਮਾਂ ਦੇ ਵਿਚਾਲੇ ਮੀਟਿੰਗ ਹੋਈ ਸੀ। ਮੀਟਿੰਗ ਦੇ ਵਿੱਚ ਰਾਜੇਵਾਲ ਤੇ ਜੋਗਿੰਦਰ ਸਿੰਘ ਉਗਰਾਹਾਂ ਸ਼ਾਮਲ ਹੋਏ ਸਨ। ਤਾਂ ਅੱਜ ਦੀ ਇਸ ਮੀਟਿੰਗ ਤੇ ਵੀ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕੀ ਅੱਜ ਸਮਰਥਨ ਨੂੰ ਲੈ ਕੇ ਫੈਸਲਾ ਲਿਆ ਜਾਂਦਾ ਹੈ ਜਾਂ ਨਹੀਂ। ਇਸ ਮੀਟਿੰਗ ਤੋਂ ਬਾਅਦ ਅੱਜ ਸਪਸ਼ਟ ਹੋ ਜਾਵੇਗਾ। ਦੁਪਹਿਰ ਬਾਰਾਂ ਵਜੇ ਚੰਡੀਗੜ੍ਹ ਭਵਨ ਦੇ ਵਿੱਚ ਇਹ ਮੀਟਿੰਗ ਹੋਵੇਗੀ। ਖਨੌਰੀ ਤੇ ਸ਼ੰਭੂ ਮੋਰਚੇ ਨੂੰ ਸਮਰਥਨ ਦੇਣ ਤੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਣੀ ਹੈ, ਕਿਉਂਕਿ ਜਿੱਥੇ ਲਗਾਤਾਰ ਕਿਸਾਨ ਆਗੂ jagjit singh dallewal Khanauri border ਤੇ ਮਰਨ ਵਰਤੇ ਬੈਠੇ ਹੋਏ ਨੇ, ਉਹਨਾਂ ਦੀ ਤਬੀਅਤ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ, ਪਰ ਇਸ ਦੇ ਵਿਚਾਲੇ ਅਜੇ ਤੱਕ SKM ਇਸ ਨੂੰ ਲੈ ਕੇ ਫੈਸਲਾ ਨਹੀਂ ਲੈ ਸਕਿਆ ਤੇ ਅੱਜ ਇਸੇ ਮੀਟਿੰਗ ਦੇ ਵਿੱਚ ਇਸ ਨੂੰ ਲੈ ਕੇ ਫੈਸਲਾ ਲਿਆ ਜਾ ਸਕਦਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਅੱਜ SKM ਦੀ ਅਹਿਮ ਮੀਟਿੰਗ, ਸਵਾਲ ਅਜੇ ਵੀ ਬਰਕਰਾਰ ਹੈ ਕਿ ਆਖਰਕਾਰ SKM ਦੇ ਵੱਲੋਂ ਖਨੌਰੀ ਸ਼ੰਭੂ ਮੋਰਚੇ ਨੂੰ ਸਮਰਥਨ ਕੀਤਾ ਜਾਵੇਗਾ, ਨਹੀਂ ਕੀਤਾ ਜਾਵੇਗਾ, ਸਮਰਥਨ ਜੇ ਕਰਨਗੇ ਤਾਂ ਉਹ ਕਿਸ ਤਰੀਕੇ ਦੇ ਨਾਲ ਕਰਨਗੇ?
ਆ ਦੇਖੋ, ਪਹਿਲਾਂ ਲੁਧਿਆਣੇ ਦੇ ਵਿੱਚ ਮੀਟਿੰਗ ਜਿਹੜੀ ਹੈ ਉਹ ਕੁਝ ਦਿਨ ਪਹਿਲਾਂ ਹੋਈ ਸੀਗੀ ਔਰ ਉੱਥੇ ਮੀਟਿੰਗ ਤੋਂ ਬਾਅਦ ਇਹ ਕਿਹਾ ਗਿਆ ਸੀਗਾ ਕਿ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਔਰ SKM ਕਿਉਂਕਿ ਸਿਰਫ ਪੰਜਾਬ ਦੀਆਂ ਜਥੇਬੰਦੀਆਂ ਇਸ ਦੇ ਵਿੱਚ ਨਹੀਂ ਹੈ, ਇਸ ਦੇ ਵਿੱਚ ਦੇਸ਼ ਭਰ ਦੀਆਂ ਜਥੇਬੰਦੀਆਂ, ਕੋਈ ਬੰਗਾਲ ਤੋਂ ਹੈ, ਕੋਈ ਯੂਪੀ ਤੋਂ ਹੈ, ਤਾਂ ਕਹਿ ਰਹੇ ਸੀਗੇ ਕਿ ਜੋ ਕੁਝ ਚਰਚਾ ਹੋਈ ਹੈ ਉਹ ਅਸੀਂ ਆਪਸ ਦੇ ਵਿੱਚ ਵਿਚਾਰਾਂਗੇ ਔਰ ਉਸ ਤੋਂ ਬਾਅਦ ਤੈਅ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਅੱਗੇ ਜਿਹੜਾ ਵੈ Dallewal ਦੀ ਸਿਹਤ ਨੂੰ ਲੈ ਕੇ ਕੀ ਖਨੌਰੀ ਜਾਣਾ ਹੈ, ਸ਼ੰਭੂ ਜਾਣਾ ਹੈ ਜਾਂ ਫਿਰ ਕਿ ਕੋਈ ਤਾਲਮੇਲ ਬਣਾਇਆ ਜਾਏਗਾ। ਤਾਂ ਇਸ ਵੇਲੇ ਜਿਹੜੀ ਜਾਣਕਾਰੀ ਮਿਲਦੀ ਹੈ ਕਿ SKM ਦੇ ਜਿਹੜੇ ਲੀਡਰ ਨੇ ਉਹ ਇਹ ਨਹੀਂ ਚਾਹੁੰਦੇ ਕਿ ਖਨੌਰੀ ਜਾਂ ਸ਼ੰਭੂ ਡਾਇਰੈਕਟ ਜਾ ਕੇ ਬੈਠਿਆ ਜਾਵੇ, ਲੇਕਿਨ ਇਸ ਗੱਲ ਨੂੰ ਲੈ ਕੇ ਸਹਿਮਤ ਜ਼ਰੂਰ ਨੇ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਉਹ ਮੰਗਾਂ ਨੂੰ ਲੈ ਕੇ ਸਾਰੇ ਰਾਜ਼ੀ ਨੇ ਕਿ ਇਹੀ ਮੰਗਾਂ ਦੇ ਉੱਤੇ ਕੇਂਦਰ ਸਰਕਾਰ ਨੂੰ ਫੈਸਲਾ ਲੈਣਾ ਚਾਹੀਦਾ ਹੈ। ਔਰ ਜਿਹੜੀਆਂ Dallewal ਪੰਧੇਰ ਹੋਰਾਂ ਦੀਆਂ ਮੰਗਾਂ ਨੇ ਉਸ ਨੂੰ ਲੈ ਕੇ ਇੱਕ ਕੋਆਰਡੀਨੇਸ਼ਨ ਕਮੇਟੀ ਬਣਾਈ ਜਾਵੇ, ਜਿਸ ਦੇ ਵਿੱਚ ਇਹ ਤੈਅ ਕੀਤਾ ਜਾਵੇ ਕਿ ਕੋਈ ਵੀ ਕੋਲ ਜੇਕਰ Dallewal ਜਾਂ ਪੰਧੇਰ ਹੋਰੀ ਲੈਂਦੇ ਨੇ ਜਾਂ ਫਿਰ SKM ਲੈਂਦਾ ਤਾਂ ਉਹ ਸਾਰੇ ਸਾਂਝੇ ਤੌਰ ਤੇ ਉਸ ਤਰੀਕੇ ਨਾਲ ਪ੍ਰੋਟੈਸਟ ਜਿਹੜਾ ਉਹ ਕੀਤਾ ਜਾਵੇ। ਤਾਂ ਇਸੇ ਗੱਲ ਨੂੰ ਲੈ ਕੇ ਅੱਜ ਬਾਰਾਂ ਵਜੇ ਜਿਹੜੀ ਉਹ ਮੀਟਿੰਗ ਰਹਿਣ ਵਾਲੀ ਹੈ ਚੰਡੀਗੜ੍ਹ ਦੇ ਵਿੱਚ ਔਰ ਇਸ ਮੀਟਿੰਗ ਤੋਂ ਬਾਅਦ ਹੋਰ ਜ਼ਿਆਦਾ ਪਿਕਚਰ ਕਲੀਅਰ ਹੋਏਗੀ। ਲੇਕਿਨ ਦੂਜੇ ਪਾਸੇ ਜਿਹੜੇ ਡਾਕਟਰ ਨੇ Dallewal ਹੋਰਾਂ ਦਾ ਚੈੱਕਅਪ ਕਰ ਰਹੇ ਨੇ ਉਹ ਲਗਾਤਾਰ ਚਿੰਤਾ ਜ਼ਰੂਰ ਜ਼ਾਹਰ ਕਰ ਰਹੇ ਨੇ ਕਿ Dallewal ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ ਔਰ ਜੇਕਰ ਜਲਦ ਕੋਈ ਕੋਈ ਫੈਸਲਾ ਨਹੀਂ ਲਿੱਤਾ ਗਿਆ ਤਾਂ ਫਿਰ ਨੁਕਸਾਨ ਜਿਹੜਾ ਵਾ ਉਹ Dallewal ਦੀ ਸਿਹਤ ਨੂੰ ਲੈ ਕੇ ਹੋ ਸਕਦਾ।
ਜੀ, ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਜੁੜ ਚੁੱਕੇ ਹਨ। ਲੱਖੋਵਾਲ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਲੱਖੋਵਾਲ ਸਾਹਿਬ, ਉਨੱਤੀ ਦਿਨਾਂ ਤੋਂ jagjit singh dallewal ਲਗਾਤਾਰ ਮਰਨ ਵਰਤੇ ਬੈਠੇ ਹੋਏ ਨੇ, ਪਰ ਸਵਾਲ ਬਰਕਰਾਰ ਹੈ ਕਿ SKM ਅਜੇ ਤੱਕ ਫੈਸਲਾ ਕਿਉਂ ਨਹੀਂ ਲੈ ਸਕਿਆ ਸਮਰਥਨ ਨੂੰ ਲੈ ਕੇ? ਕੀ ਅੱਜ ਦੀ ਇਸ ਮੀਟਿੰਗ ਤੋਂ ਉਮੀਦ ਕੀਤੀ ਜਾ ਸਕਦੀ ਹੈ ਕਿਉਂਕਿ ਫੈਸਲਾ ਲਿਆ ਜਾਵੇਗਾ?
ਨਹੀਂ, ਅਸੀਂ ਤਾਂ ਲਗਾਤਾਰ ਸਮਰਥਨ ਜਾਰੀ ਆ। ਅਸੀਂ ਉੱਥੇ ਜਾ ਕੇ ਵੀ ਆਏ ਹਾਂ। ਕੱਲ ਅਸੀਂ ਸਾਰੇ ਦੇਸ਼ ਦੇ ਵਿੱਚ ਡੀਸੀਆਂ ਨੂੰ ਮੰਗ ਪੱਤਰ Dallewal ਸਾਹਿਬ ਦੇ ਹੱਕ ਦੇ ਵਿੱਚ, ਇਸ ਅੰਦੋਲਨ ਦੇ ਹੱਕ ਦੇ ਵਿੱਚ ਤੇ ਮੰਗਾਂ ਮੰਨੋ ਉਹਦੇ ਹੱਕ ਦੇ ਵਿੱਚ ਅਸੀਂ ਸਾਰਿਆਂ ਨੂੰ ਮੰਗ ਪੱਤਰ SKM ਨੇ ਦਿੱਤੇ ਗਏ ਨੇ।
ਹੂੰ
ਤੇ ਉਹਦੇ ਲਈ ਉਹਨਾਂ ਲਈ ਕਮੇਟੀ ਵੀ ਇੱਕ ਗਈ ਸੀ, ਛੇ ਮੈਂਬਰੀ ਕਮੇਟੀ, ਜਿਹੜੀ ਪੰਧੇਰ ਸਾਹਿਬ ਹੋਣਾ ਨਾਲ ਗੱਲਬਾਤ ਵੀ ਪਟਿਆਲੇ ਦੇ ਵਿੱਚ ਕਰਕੇ ਆਈ ਆ।
ਜੀ ਹੂੰ
ਤੇ ਉਹ ਅੱਜ ਕਮੇਟੀ ਸਾਨੂੰ ਰਿਪੋਰਟ ਜਿਹੜੀ ਸਾਰੀ SKM ਦੀ ਟੀਮ ਨੂੰ ਰਿਪੋਰਟ ਕਰੇਗੀ ਵੀ ਕੀ ਗੱਲਬਾਤ ਹੋਈ ਆ, ਅੱਗੇ ਕਿਵੇਂ ਵਧਣਾ। ਸਾਡੀ ਪੂਰੀ ਸਪੋਰਟ ਆ ਅੰਦੋਲਨ ਲਈ, ਪੂਰੀਆਂ ਮੰਗਾਂ ਲਈ ਸਪੋਰਟ ਆ। ਕੇਂਦਰ ਤੇ ਅਸੀਂ ਦਬਾਅ ਬਣਾਇਆ ਹੋਇਆ, ਰਾਜਪਾਲ ਸਾਹਿਬ ਦੇ ਰਾਹੀਂ ਅਸੀਂ ਮੈਸੇਜ ਵੀ ਭਜਾਇਆ ਹੋਇਆ ਵੀ ਫੌਰੀ ਤੌਰ ਤੇ ਇਹ ਮੰਗਾਂ ਮੰਨ ਕੇ ਇਹਨਾਂ ਦਾ ਵਰਤ ਤੁੜਵਾਇਆ ਜਾਵੇ।
ਹੂੰ
ਤੇ ਉਹਦੇ ਲਈ ਅੱਜ ਅਸੀਂ ਮੀਟਿੰਗ ਦੇ ਵਿੱਚ ਬਾਰਾਂ ਵਜੇ ਸਾਡੀ ਮੀਟਿੰਗ, SKM ਦੀ ਮੀਟਿੰਗ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਜਿਹੜੀ ਸ਼ੁਰੂ ਹੋਵੇਗੀ, ਤੇ ਉਹਦੇ 'ਚ ਅਸੀਂ ਅਗਲੀਆਂ ਵਿਚਾਰਾਂ ਕਰਾਂਗੇ।
ਜੀ। ਲੱਖੋਵਾਲ ਸਾਹਿਬ, ਮੈਂ ਸਿੱਧਾ ਸਵਾਲ ਕਰ ਰਿਹਾ ਹਾਂ ਕਿ SKM ਦੇ ਆਗੂ, ਜਿੰਨੀਆਂ ਵੀ ਜਥੇਬੰਦੀਆਂ, ਸਿੱਧੇ ਤੌਰ ਤੇ ਕਹਿਣ ਨੂੰ ਕਿਉਂ ਨਹੀਂ ਤਿਆਰ ਕਿ ਅਸੀਂ khanauri border ਜਾ ਰਹੇ ਹਾਂ, khanauri border ਤੇ ਜਾ ਕੇ ਜੋ Dallewal ਦੇ ਮਰਨ ਵਰਤ ਕੀਤਾ ਜਾ ਰਿਹਾ ਹੈ ਉਸ ਦਾ ਸਮਰਥਨ ਕੀਤਾ ਜਾਵੇਗਾ? ਆਖਰਕਾਰ ਦਿੱਕਤ ਕੀ ਹੈ? ਇਹ ਕੀ ਚੌਧਰ ਦੀ ਲੜਾਈ ਹੈ, ਹਉਮੈ ਦੀ ਲੜਾਈ ਹੈ? ਆਖਰਕਾਰ ਕਿਉਂ ਨਹੀਂ ਫੈਸਲਾ ਲਿਆ ਲਿਆ ਜਾ ਰਿਹਾ ਹੁਣ ਤੱਕ?
ਨਹੀਂ, ਲੜਾਈਆਂ ਬੜੀਆਂ ਤਰੀਆਂ ਹੁੰਦੀਆਂ ਨੇ। ਹੁਣ ਪੰਧੇਰ ਸਾਹਿਬ ਹੁਣੀ ਦੂਸਰੇ ਬਾਰਡਰ ਤੇ ਲੜਾਈ ਲੜ ਰਹੇ ਆ, ਅਸੀਂ ਪੰਜਾਬ ਦੇ ਅੰਦਰ ਦੂਸਰੇ ਬਾਰਡਰਾਂ ਤੇ, ਜਿਵੇਂ ਅਸੀਂ ਡੀਸੀਆਂ ਨੂੰ ਮੰਗ ਪੱਤਰ, ਰਾਜਪਾਲ ਨੂੰ ਮੰਗ ਪੱਤਰ, ਅਸੀਂ ਦੂਸਰੀ ਲੜਾਈ ਲੜ ਰਹੇ ਹਾਂ।
ਹੂੰ
ਮੰਗਾਂ ਸਾਡੀਆਂ ਇੱਕ ਨੇ, ਜ਼ਰੂਰੀ ਥੋੜ੍ਹਾ ਵੀ ਅਸੀਂ ਉੱਥੇ ਦੋ ਚਾਰ ਹਜ਼ਾਰ ਬੰਦਾ ਉੱਥੇ ਵੀ ਬਹਿ ਜਾਂਗੇ ਅਸੀਂ ਜਾ ਕੇ, ਸਰਕਾਰ ਨੂੰ ਕੀ ਫਰਕ ਪੈਣਾ?
ਹੂੰ ਹੂੰ
ਅਸੀਂ ਵੱਖੋ ਵੱਖਰੀਆਂ ਪੰਜਾਬ ਦੀਆਂ ਤਹਿਸੀਲਾਂ 'ਚ ਲੋਕਾਂ ਨੂੰ ਚਾਰਜ ਕਰ ਰਹੇ ਹਾਂ, ਡੀਸੀਆਂ ਨੂੰ ਜਾ ਰਹੇ ਹਾਂ, ਪਿੰਡਾਂ ਪ੍ਰਤੀ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਉੱਥੇ ਬੈਠਣ ਨਾਲ ਕੋਈ ਲੜਾਈ ਨਹੀਂ ਬਣ ਜਾਣੀ ਵੀ ਉੱਥੇ ਜਾ ਕੇ ਕੋਈ ਅਸੀਂ ਦੋ ਚਾਰ ਹਜ਼ਾਰ ਬੰਦਾ ਬਹਿ ਜਾਈਏ ਜਾਂ ਅਸੀਂ ਬਹਿ ਜਾਈਏ।
ਹੂੰ
ਤੇ ਅਸੀਂ ਲੋਕਾਂ ਨੂੰ ਪਿੰਡਾਂ 'ਚੋਂ, ਕਿਉਂਕਿ ਲੋਕਾਂ ਨੂੰ ਤਿਆਰ ਕਰਨਾ ਪੈਣਾ ਜੀ, ਵੱਡਾ ਅੰਦੋਲਨ ਆ, ਲੋਕਾਂ ਨੂੰ ਅਸੀਂ ਰੂਟ ਲੈਵਲ ਤੋਂ ਤਿਆਰ ਕਰ ਰਹੇ ਹਾਂ ਲੜਾਈ ਲਈ, ਤੇ ਉਹਦੇ ਲਈ ਬੈਠਣ ਦਾ ਕੋਈ ਐਡਾ ਮਕਸਦ ਨਹੀਂ ਹੈਗਾ।
ਹੂੰ ਜੀ।
ਲੜਾਈ ਸਾਡੀ ਇੱਕੋ ਹੀ ਆ।
ਲੱਖੋਵਾਲ ਸਾਹਿਬ, ਕੀ sanyukt kisan ਮੋਰਚਾ ਦਿੱਲੀ ਕੂਚ ਦੇ ਹੱਕ ਵਿੱਚ ਹੈ ਜਾਂ ਨਹੀਂ? ਕਿਉਂਕਿ Shambhu ਬਾਰਡਰ ਤੋਂ ਲਗਾਤਾਰ ਤਿੰਨ ਵਾਰ ਜੋ ਕਿ ਦਿੱਲੀ ਕੂਚ ਦੀਆਂ ਕੋਸ਼ਿਸ਼ਾਂ ਹੋ ਚੁੱਕੀਆਂ ਨੇ, ਪਰ ਉਹ ਨਾਕਾਮ ਰਹੀਆਂ।
ਨਹੀਂ, ਅਸੀਂ ਅਜੇ ਹੱਕ 'ਚ ਨਹੀਂ ਹੈਗੇ, ਲੋਕ ਅਜੇ ਨਹੀਂ ਤਿਆਰ, ਬਾਹਰਲੀਆਂ ਸਟੇਟਾਂ ਨਹੀਂ ਤਿਆਰ। ਜਿੰਨਾ ਚਿਰ ਬਾਹਰਲੀਆਂ ਸਟੇਟਾਂ ਤਿਆਰ ਨਹੀਂ ਹੁੰਦੀਆਂ, ਸਾਡੇ ਨਾਲ ਸਾਰੇ ਲੋਕ ਤਿਆਰ ਨਹੀਂ, ਓਨਾ ਚਿਰ ਅਸੀਂ ਨਹੀਂ ਹੱਕ 'ਚ।
ਹੂੰ ਜੀ।